ਬੈਠਕਾ ਕੱਢੋ, ਬੈਠਕਾ। ਇਹ ਜਿਹੜੀਆਂ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਇਹ ਕੋਈ ਥ੍ਰੀ ਵੀ ਟੂ ਦੇ ਰੋਡ।
ਇਹ ਜੋ ਨੌਜਵਾਨ ਬੈਠਕਾਂ ਕੱਢ ਰਹੇ ਹੈ, ਇਹਨਾਂ ਦਾ ਕਸੂਰ ਕੀ ਹੈ, ਤੁਹਾਨੂੰ ਦੱਸਦੇ ਹਾਂ। ਪਰ ਪਹਿਲਾਂ ਦੱਸ ਦਈਏ ਕਿ ਜੋ ਸਮਾਜ ਸੇਵੀਆਂ ਅਤੇ ਪੰਜਾਬ ਪੁਲਿਸ ਦੇ ਵੱਲੋਂ ਸ਼ਹਿਰ ਦੇ ਲੜਕੀਆਂ ਵਾਲੇ ਸਕੂਲ ਦੇ ਬਾਹਰ ਗੇੜੀ ਮਾਰਨ ਵਾਲੇ ਮਨਚਲਿਆਂ ਦੇ ਖਿਲਾਫ ਕਾਰਵਾਈ ਵਿੱਢੀ ਗਈ ਹੈ, ਇਹ ਉਸੇ ਦਾ ਹਿੱਸਾ ਹੈ। ਤਸਵੀਰਾਂ 'ਚ ਦਿਖਾਈ ਦੇ ਰਹੇ ਇਹ ਦੋ ਨੌਜਵਾਨਾਂ ਨੂੰ ਜਦ ਰੋਕਿਆ ਗਿਆ ਤਾਂ ਇਹ ਇੱਕ ਕੁੜੀ ਨੂੰ ਨੰਬਰ ਦੇਣ ਲਈ ਚੱਲੇ ਸੀ ਅਤੇ ਨੰਬਰ ਲਿਖ ਆਪਣੀ ਜੇਬ ਦੇ ਵਿੱਚ ਪਾਈ ਫਿਰਦੇ ਸਨ। ਜਦ ਫਿਰ ਇਹਨਾਂ ਦੀ ਹਲਕੀ ਫੁਲਕੀ ਸਰਵਿਸ ਕੀਤੀ ਤਾਂ ਫਿਰ ਆਪਦੇ ਮੂੰਹੋਂ ਮੰਨ ਗਏ ਕਿ ਅਸੀਂ ਇੱਥੇ ਕੁੜੀਆਂ ਨੂੰ ਨੰਬਰ ਫੜਾਉਣ ਲਈ ਆਏ ਸੀ, ਜਿਸ ਤੋਂ ਬਾਅਦ ਸਮਾਜ ਸੇਵੀਆਂ ਨੇ ਇਹਨਾਂ ਦੀਆਂ ਬੈਠਕਾਂ ਕਢਾਈਆਂ, ਮਾਫੀ ਮੰਗਵਾਈ ਅਤੇ ਇਹਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਜਲੰਧਰ ਵਿਖੇ ਹੋਏ ਸ਼ਰਮਨਾਕ ਕਾਂਡ ਤੋਂ ਬਾਅਦ ਲੋਕਾਂ ਦੇ ਵਿੱਚ ਜਾਗਰੂਕਤਾ ਆਈ ਹੈ ਅਤੇ ਜਲਾਲਾਬਾਦ ਦੇ ਲੜਕੀਆਂ ਵਾਲੇ ਸਕੂਲ ਦੇ ਬਾਹਰ ਸਮਾਜ ਸੇਵੀਆਂ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਛੁੱਟੀ ਦੇ ਟਾਈਮ ਹੁਣ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਇਸੇ ਦੌਰਾਨ ਜੋ ਮਨ ਚਲੇ ਉੱਥੇ ਦਿਖਾਈ ਦਿੰਦੇ ਨੇ, ਉਹਨਾਂ ਦੀ ਸਰਵਿਸ ਵੀ ਕੀਤੀ ਜਾ ਰਹੀ ਹੈ।
ਬਾਬਾ ਜੀ, ਗਲਤੀ ਮੰਨੀ ਜਾਂਦਾ। ਹੋਰ ਕੀ ਕਹਿਣਾ ਕੋਈ? ਹੋਰ ਕੀ ਕਹਿਣਾ? ਚੰਡੀਗੜ੍ਹ ਦੇ ਰੋਡ ਦੀਆਂ ਨਹੀਂ ਹੈਗੀਆਂ ਇਹ, ਬਲਕਿ ਕੁੜੀਆਂ ਵਾਲੇ ਸਕੂਲ ਦੇ ਰੋਡ ਦੀਆਂ ਤਸਵੀਰਾਂ ਨੇ। ਇਹ ਮੁੰਡੇ ਡੇਲੀ ਕੁੜੀਆਂ ਨੂੰ ਪਰੇਸ਼ਾਨ ਕਰਦੇ ਸੀ। ਇੱਥੋਂ ਦੇ ਲੋਕ, ਕੁੜੀਆਂ ਬਹੁਤ ਪਰੇਸ਼ਾਨ ਸੀਗੇ, ਰੋਜ਼ ਇੱਥੇ ਰੌਂਡੀਆਂ ਮਾਰਦੇ ਸੀਗੇ। ਕਈ ਸੰਸਥਾਵਾਂ ਵੱਲੋਂ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅੱਜ ਇਹਨਾਂ ਨੂੰ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਈ ਗਈ ਹੈ। ਪਰਚੀ ਥੱਲੇ ਰੱਖੋ, ਪਰਚੀ ਥੱਲੇ ਰੱਖੋ। ਤਾਂ ਇਹ ਉਹ ਲੋਕ ਨੇ ਜਿਹੜੇ ਕੁੜੀਆਂ ਦੇ ਸਕੂਲ ਦੇ ਬਾਹਰ ਗੇੜੀਆਂ ਮਾਰਦੇ ਸੀ।
ਥਾਣੇ ਲੈ ਕੇ ਚਲੋ ਜੀ।
ਦੇਖਦੇ ਹਾਂ ਹੁਣ ਪ੍ਰਸ਼ਾਸਨ ਜਿਹੜਾ ਹੈਗਾ ਇਹਨਾਂ ਨੂੰ ਥਾਣੇ ਲੈ ਕੇ ਜਾਂਦੇ ਆ ਜਾਂ ਨਹੀਂ ਲੈ ਕੇ ਜਾਂਦੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਜਲਾਲਾਬਾਦ ਗਰਲ ਸਕੂਲ ਦੇ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਦੋ ਵਿਅਕਤੀਆਂ ਨੂੰ ਪਕੜਿਆ ਗਿਆ ਕੁੜੀਆਂ ਦੇ ਗੇਟ ਦੇ ਬਾਹਰ ਗੇੜੀਆਂ ਲਾਉਂਦੇ ਨੂੰ। ਤਸਵੀਰਾਂ ਦੇ ਵਿੱਚ ਦਿਖਾਉਂਦੇ ਆ ਤੁਹਾਨੂੰ।
ਚੇਤਾਵਨੀ ਤਾਂ ਇਹੀ ਹੈ ਵੀ ਭਰਾਵਾ, ਮੁਲਾਜ਼ਮ ਸਾਡੇ ਨਾਲ ਨੇ, ਨਾ ਤਾਂ ਅਸੀਂ ਕੁੱਟਣਾ ਨਾ ਮਾਰਨਾ, ਅਸੀਂ ਚੱਕ ਕੇ ਥਾਣੇ ਦੇਣਾ। ਅਸੀਂ ਤਾਂ ਰੂਲ ਦੇ ਮੁਤਾਬਕ ਚੱਲਣਾ ਹੈ, ਜੋ ਕਾਨੂੰਨ ਦੇ ਵਸੀਲਾ ਹੈ, ਜੋ ਕਾਨੂੰਨ ਕਹਿੰਦਾ ਹੈ, ਉਹਦੇ ਮੁਤਾਬਕ ਚੱਲਾਂਗੇ। ਬਾਕੀ ਮੁਲਾਜ਼ਮ ਸਾਡੇ ਨਾਲ ਖੜੇ ਹੀ ਨੇ ਤੇ ਰੱਬ ਜੇ ਚੱਕ ਗਿਆ, ਅਸੀਂ ਇਹਨਾਂ ਨੂੰ ਫੜਾ ਦੇਣਾ ਵੀ ਆ ਲਓ ਭਾਈ, ਆਪਦਾ ਬੰਦਾ ਸਾਂਭ ਲਓ। ਜਿਹੜੇ ਤਿੰਨ ਤਿੰਨ ਚਾਰ ਚਾਰ ਬੈਠ ਕੇ ਗੇੜੀਆਂ ਲਾਉਂਦੇ ਨੇ, ਉਹਨਾਂ ਨੂੰ ਇਹੀ ਸਮਝਾਉਣੇ ਆ ਵੀ ਭਰਾਵਾ, ਹੁਣ ਇਸ ਰੋਡ ਤੇ ਤਾਂ ਆਉਣਾ, ਠੀਕ ਹੈ ਕਿ ਨਾ? ਬਾਕੀ
ਢਾਈ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਤੁਸੀਂ ਵੇਖਿਆ, ਆਦਾ ਖਿਆਲ ਕਰ ਲਿਆ ਜੀ।
ਬਸ। ਬਸ।
ਅਸੀਂ ਤੁਹਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਢਾਈ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਸਾਨੂੰ ਆਹ ਕੁੜੀਆਂ ਦਾ ਸਕੂਲ ਵਾਲਾ ਪਾਸੇ ਨਹੀਂ ਖਲੋਣਾ ਚਾਹੀਦਾ। ਬਾਕੀ ਸਾ- ਬਾਕੀ ਹੈਗਾ ਆਪਦਾ ਤੁਸੀਂ ਆਪਦੀ ਜ਼ਿੰਮੇਵਾਰੀ ਜਿਹੜਾ ਤੁਹਾਡਾ ਹੱਥ ਹੋਏਗਾ, ਉਹਦੇ ਜ਼ਿੰਮੇਵਾਰ ਪਰ ਤੁਸੀਂ ਜੀ। ਆਦਾ ਇੱਕੋ ਬੇਨਤੀ ਹੈ ਵੀ ਇਹ ਆਪਾਂ ਟਲ ਜਾਈਏ, ਸਾਡਾ ਆਪਦੇ ਪਰਿਵਾਰ ਦੇ ਬੱਚੇ ਨੇ।
ਕਹਿਣਾ ਹੈ ਵੀ ਜਿਹੜਾ ਕੋਈ ਤੁਸੀਂ ਕਰ ਲਿਆ ਸੱਤ ਵਜਨ ਭਰਾਵਾ, ਹੁਣ ਸਾਡੇ ਸਰਦਾਰ ਆ ਗਏ ਨੇ ਲੈਣ ਦੇ ਵਿੱਚ ਤੇ ਹੁਣ ਤੁਸੀਂ ਸੰਭਲ ਜੋ ਤਾਂ ਚੰਗੀ ਗੱਲ ਆ, ਨਹੀਂ ਤਾਂ ਅਸੀਂ ਚੱਕ ਚੱਕ ਕੇ ਪਰਚੇ ਦੇਣੇ ਨੇ ਬਸ ਬੰਦਿਆਂ ਨੂੰ, ਹੋਰ ਕੁਝ ਨਹੀਂ ਕਰਨਾ।
ਜੋ ਵਾਰ-ਵਾਰ ਹੁਣ ਵੀ ਗੇੜੇ ਲਗਾ ਰਹੇ ਨੇ, ਕੱਲ ਵੀ ਐਦਾਂ ਦੀਆਂ ਜੋ ਹਰਕਤਾਂ ਕਰ ਰਹੇ ਸੀ।